ਵੇ ਸੁਣ ਸੋਹਣਿਆ ਪੁੱਤਾ ਮੇਰਿਆ, ਬਾਬੁਲ ਤੋਂ ਮਤ ਲੈ ਲਾ। ਵੇ ਆ ਜਿਹੜੀ ਚੜੀ ਜਵਾਨੀ ਸਿਖਰ ਤੇ, ਵੇ ਆ ਜਿਹੜੀ ਚੜੀ ਜਵਾਨੀ ਸਿਖਰ ਤੇ, ਇਹਨੂੰ ਕੰਮਾਂ ਵਿੱਚ ਹੰਢਾ, ਨਾ ਸਾਡੀ ਬਣੀ ਬਣਾਈ ਰੋਲ ਦਈਂ, ਨਾ ਸਾਡੀ ਬਣੀ ਬਣਾਈ ਰੋਲ ਦਈਂ, ਨਾ ਬਣ ਜਾਈਂ ਕੋਈ ਮਿਰਜ਼ਾ। ਵੇ ਆਪਾਂ ਧੀਆਂ ਭੈਣਾਂ ਵਾਲੜੇ, ਵੇ ਆਪਾਂ ਧੀਆਂ ਭੈਣਾਂ ਵਾਲੜੇ, ਹਰ ਪਾਪ ਦੀ ਮਿਲੇ ਸਜ਼ਾ। ਵੇ ਕੋਈ ਰਾਜਕੁਮਾਰੀ ਬਾਪ ਦੀ, ਵੇ ਕੋਈ ਰਾਜਕੁਮਾਰੀ ਬਾਪ ਦੀ, ਨਾ ਤੇਰੇ ਕਰਕੇ ਲਏ ਫਾਹਾ, ਨਿੱਕੀਆਂ ਭੈਣ ਬਰੋਬਰ ਸਮਝ ਲਈਂ, ਨਿੱਕੀਆਂ ਭੈਣ ਬਰੋਬਰ ਸਮਝ ਲਈਂ, ਵੱਡੀਆਂ ਚੋਂ ਤੱਕ ਲਈਂ ਮਾਂ। ਰੱਬ ਨੇ ਦੇ ਵਰਦਾਨ ਨਿਵਾਜਿਆ, ਰੱਬ ਨੇ ਦੇ ਵਰਦਾਨ ਨਿਵਾਜਿਆ, ਤੂੰ ਜੰਮਿਆ ਬਣ ਬੰਦਾ, ਚੰਗੇ ਥਾਂ ਵਰਤੀਂ ਮਰਦਾਨਗੀ, ਚੰਗੇ ਥਾਂ ਵਰਤੀਂ ਮਰਦਾਨਗੀ, ਤੇ ਜ਼ੋਰ ਡੋਲਿਆਂ ਦਾ, ਤੇਰੀਆਂ ਸੱਤ ਪੁਸ਼ਤਾਂ ਤਰ ਜਾਣੀਆਂ, ਤੇਰੀਆਂ ਸੱਤ ਪੁਸ਼ਤਾਂ ਤਰ ਜਾਣੀਆਂ। ਮਾਂ ਦੀ ਇੱਕੋ ਹੀ ਬਹੁਤ ਦੁਆ, ਮਾਂ ਦੀ ਇੱਕੋ ਹੀ ਬਹੁਤ ਦੁਆ।